ਹਾਏ ਹਾਏ, ਧੋਣੀਆਂ ਤੇ ਮੈਂ ਬੱਚਿਆਂ ਦੀਆਂ ਵਰਦੀਆਂ ਵਾਂ, ਨਾਲ ਮਾਨਤ ਦੇ ਵੀ ਕੱਪੜੇ, ਮੰਮੀ ਦੇ ਵੀ, ਡੈਡੀ ਦੇ ਵੀ, ਇੰਨੇ ਕੱਪੜੇ ਪਏ ਆ। ਸਾਰੀ ਦਿਹਾੜੀ ਕੀ ਕਰਦੀਆਂ ਰਹਿੰਦੀਆਂ ਮਾਵਾਂ ਧੀਆਂ ਇੱਕੋ ਜਿਹੀਆਂ? ਆਪੇ ਧੋਣਗੀਆਂ, ਨਾਲੇ ਪਤਾ ਲੱਗੂਗਾ। ਇਹਨਾਂ ਨੀ ਕੁੜੀ ਨੂੰ ਮੱਤ ਦਿੰਦੀ ਵੀ ਚੱਲ ਤੇਰੇ ਵੀਰ ਵਾ, ਉਹਨਾਂ ਦੀਆਂ ਵੀ ਨਾਲ ਵਰਦੀਆਂ ਲੈ, ਲਾਗੇ ਦਾਦੀ ਦੇ ਤੇ ਤੇਰੇ ਕੱਪੜੇ ਪਏ, ਉਹ ਵੀ ਧੋ ਲਾ। ਧੁੱਪਣੇ ਤੇ ਮਸ਼ੀਨ 'ਚ ਹੀ ਆ, ਪਰ ਕਿੱਥੋਂ ਕੁੜੀ ਨੂੰ ਅਕਲ ਦਿੱਤੀ ਹੋਵੇ ਇੰਨੀ ਤਾਂ ਫੇਰ ਵਾ ਨਾ। ਇਹਨਾਂ ਤੇ ਤਾਂ ਉਹਨੇ ਕੁਛ ਸਮਝਾਉਣਾ ਹੀ ਨਹੀਂ ਕਿਤੇ ਵੀ ਧੀਏ ਏਦਾਂ ਨਹੀਂ ਏਦਾਂ ਕਰ। ਹੋਰ ਨਾ ਬੜੀਆਂ ਮੱਤਾਂ ਦਿੰਦੀ, ਮੈਨੂੰ ਤੇ ਬੜੀ ਮੱਤ ਦਿੰਦੀ ਆ, ਕੁੜੀ ਨੂੰ ਤੇ ਦੇ ਹੀ ਨਹੀਂ ਸਕਦੀ ਮੱਤ ਵੀ ਪੁੱਤ ਤੂੰ ਵੀ ਆ ਵੀਰਾਂ ਦੇ ਕੱਪੜੇ ਧੋ ਲਾ, ਨਾਲ ਆ ਪਏ ਆ, ਧੋਣ ਤੇ ਚਾਹੇ ਨਾ ਧੋਣ, ਪਏ ਰਹਿਣ ਦਿੰਨੀ ਆ। ਮੈਂ ਤੇ ਆਪਣੇ ਬੱਚਿਆਂ ਦੇ ਕੱਪੜੇ ਧੋਵਾਂ, ਲਾਈਟ ਦਾ ਪਤਾ ਨਹੀਂ ਆ ਕਿਹੜੇ ਵੇਲੇ ਬੰਦ ਹੋ ਜਾਣੀ ਆ।
ਡੈਡੀ ਇਹਨਾਂ ਦੇ ਨੇ ਇੰਨਾ ਨਹਾਉਂਦਿਆਂ ਟਾਈਮ ਲਾਤਾ ਕਿ ਜਿੱਦਾਂ ਅੱਜ ਹੀ ਸਾਰੀ ਮੈਲ ਲਾਹ ਦੇਣੀ ਆ। ਕਿਸੇ ਦੇ ਦੁੱਖ ਦਾ ਤੇ ਪਤਾ ਹੀ ਨਹੀਂ ਵੀ ਜਾਂਦੇ ਤੇ ਦਵਾਈ ਲੈ ਆਉਂਦੇ। ਇੰਨ ਸਾਰੀ ਰਾਤ ਮੈਂ ਤੜਫ ਕੇ ਕੱਢੀ ਆ। ਹੁਣ ਉੱਥੇ ਖਲੋਤਾ ਵਾਲ ਹੀ ਝਾੜੀ ਜਾਂਦਾ ਵਾ। ਸਿੰਮਾ, ਆ ਇੱਕ ਅੱਧੀ ਰੋਟੀ ਪੁੱਤ ਮੈਨੂੰ ਚਾਹ ਨਾਲ ਲਿਆ ਦੇ। ਜੇ ਦਵਾਈ ਖਾਣੀ ਪਈ ਤੇ ਉੱਥੇ ਫਿਰ ਖਾਲੀ ਪੇਟ ਕਿੱਦਾਂ ਖਾਊਂਗੀ ਮੈਂ? ਟੀਕਾ ਲਾਇਆ ਜੇ ਮੈਨੂੰ ਡਾਕਟਰ ਨੇ, ਤੇ ਫਿਰ ਦਿਲ ਨੂੰ ਕਾਹਲੀ ਪਊਗੀ, ਤੇ ਇੱਕ ਅੱਧੀ ਰੋਟੀ ਖਾ ਹੀ ਜਾਵਾਂ ਮੈਂ। ਹੁਣ ਤੁਸੀਂ ਫੋਨ ਵੇਖਣ ਡੈ ਪਏ, ਪੱਗ ਬੰਨ੍ਹ ਲਓ, ਜਾ ਕੇ ਦਵਾਈ ਲੈ ਆਈਏ।
ਉਹ ਦਵਾਈ ਲੈ ਆਉਂਦੇ, ਮੇਰੇ ਵਾਲ ਗਿੱਲੇ ਆ, ਸੁੱਕ ਲੈਣ ਦੇ। ਓਏ ਦਵਾਈ ਲਿਆਉਣੀ ਆ ਕਿਤੇ, ਤੂੰ ਕਹਿੰਦੀ ਮੇਰੇ ਮੂੰਹੋਂ ਗੱਲ ਨਿਕਲੇ ਤੇ ਉਸੇ ਵੇਲੇ ਪੂਰੀ ਹੋ ਜਾਏ। ਅੱਡੇ ਤੋਂ ਤੇ ਦਵਾਈ ਲਿਆਉਣੀ ਆ, ਕਿੰਨੀ ਕੁ ਦੂਰ ਜਾਣਾ ਵਾ ਦਵਾਈ ਲੈਣ? ਦਿਨ ਮੁੱਕ ਗਿਆ।
ਅੱਡੇ ਤੋਂ ਲਿਆਉਣੀ ਆ ਭਾਵੇਂ, ਤੇ ਮੈਂ ਤਾਂ ਸਾਰੀ ਰਾਤ ਤੜਫਦੀ ਰਹੀ ਤੇ ਦਵਾਈ ਹੁਣ ਖਤਮ ਹੋਈ ਸੀ।
ਮੈਂ ਬੰਨ੍ਹ ਲੈਣਾ ਫਿਰ ਵਾਲ, ਕੋਈ ਨਹੀਂ, ਲੈ ਆਉਂਦੇ ਆ।
ਕੱਚੇ 'ਚ ਕੰਮ ਕਰਦੀ ਆ ਸੰਦੀਪ, ਕੱਲੀਆਂ ਵਰਦੀਆਂ ਚੁੱਕ ਕੇ ਲੈ ਗਈ ਆ। ਦੱਸ, ਜਦੋਂ ਨੂੰ ਮੈਂ ਚੌਂਕੇ ਦਾ ਸਾਰਾ ਕੰਮ ਖਤਮ ਕਰਨਾ ਵਾ, ਦੋਹਰੇ ਮੇਰੇ ਕੋ ਵੜਿਆ ਜਾਣਾ ਬਾਥਰੂਮ ਦੇ ਵਿੱਚ। ਤੇ ਜੇ ਤੂੰ ਕੱਪੜੇ ਧੋਣੇ ਆ, ਨਾਲ ਮੰਮੀ ਡੈਡੀ ਦੇ ਵੀ ਲੈ ਜਾ, ਅਮਾਨਤ ਦੇ ਵੀ ਲੈ ਜਾ। ਮੈਂ ਤੇ ਆਪਣਾ ਸੂਟ ਆਪ ਹੀ ਧੋ ਲੈਣਾ ਵਾ।
ਹਾਏ ਹਾਏ ਰੱਬਾ, ਢੇਰ ਤੇ ਮਸ਼ੀਨ ਤੇ ਵੀ ਕੱਪੜਿਆਂ ਦਾ ਲੱਗਾ ਵਾ। ਹਾਲੇ ਤੇ ਮੈਂ ਅੰਦਰ ਰੱਖ ਕੇ ਆਈ ਸੀਗੀ। ਇੰਨੇ ਕੱਪੜੇ ਮੈਂ ਕਿੱਦਾਂ ਧੋਣੇ ਇਹਨਾਂ ਦੇ? ਏਦਾਂ ਕਰਦੀ ਆ, ਇਹਨਾਂ ਨੂੰ ਬਾਹਰ ਰੱਖਦੀ ਆ, ਪਹਿਲਾਂ ਮੈਂ ਆਪਣੇ ਬੱਚਿਆਂ ਦੇ ਪਾਵਾਂ। ਦੀਦੀ, ਮੇਰੀ ਸੁਣੋ ਗੱਲ, ਕੱਪੜੇ ਤੇ ਅੱਜ ਕੱਲ ਆਪੋ ਆਪਣੇ ਸਰਦੀਆਂ 'ਚ ਧੋਪਦੇ ਆ। ਤੁਹਾਨੂੰ ਪਤਾ ਵਾ ਗਰਮ ਕੱਪੜੇ ਹੁੰਦੇ ਆ, ਕਿੰਨਾ ਵੇਟ ਹੋ ਜਾਂਦਾ ਮਸ਼ੀਨ 'ਚ ਪਾਇਆ ਉਹਨਾਂ ਦਾ, ਜਦੋਂ ਕੱਢੀਏ ਬਾਹਾਂ ਨੂੰ ਕਿੰਨਾ ਜ਼ੋਰ ਆਉਂਦਾ ਵਾ। ਹੁਣ ਤੁਸੀਂ ਏਦਾਂ ਕਰੋ, ਗਰਮੀਆਂ 'ਚ ਫੇਰ ਇਕੱਠੇ ਧੋ ਲਿਆ ਕਰਾਂਗੇ, ਜਿੰਨਾ ਤੱਕ ਸਰਦੀਆਂ ਨਾ ਉਹਨਾਂ ਤੱਕ ਆਪੋ ਆਪਣੇ ਧੋ ਲੈਨੇ ਆ।
ਇਹ ਕੀ ਗੱਲ ਹੋਈ ਭਲਾ ਆਪੋ ਆਪਣੇ ਧੋ ਲੈਨੇ ਆ? ਜਦੋਂ ਜਵਾਰ ਦੀ ਰੋਟੀ ਰੱਖ ਕੇ ਥਾਲੀ 'ਚ ਖਾਨੀ ਆ, ਉਦੋਂ ਮੇਰੇ ਹੱਥਾਂ ਦਾ ਜ਼ੋਰ ਨਹੀਂ ਲੱਗਦਾ? ਮੈਂ ਕਦੇ ਤੈਨੂੰ ਆਖਿਆ ਵਾ ਵੀ ਸੰਦੀਪ ਤੂੰ ਆਪਣੇ ਜੋਗੇ ਪਕਾ ਕੇ ਖਾ ਲਾ, ਮੇਰੇ ਕੋਲ ਨਹੀਂ ਪੱਕਦੀਆਂ? ਜਿਹੜੇ ਕੰਮ ਨੂੰ ਹੱਥ ਪਾਈਏ ਕੰਮ ਪੂਰਾ ਕਰੀਦਾ, ਜਾਂ ਚੌਂਕੇ 'ਚ ਵੜ ਜਾ ਤੇ ਜਾਂ ਫਿਰ ਕੱਪੜਿਆਂ ਦਾ ਛੱਡ ਤੇ ਮੈਂ ਧੋ ਲੈਨੀ ਆ।
ਕੱਪੜੇ ਤੇ ਮੈਂ ਧੋ ਲੂੰਗੀ, ਪਰ ਮੈਂ ਹੌਲੀ ਹੌਲੀ ਧੋਊਂਗੀ। ਜੇ ਬਹੁਤੀ ਗੱਲ ਆ ਤੇ ਇਹ ਵੀ ਇੱਥੇ ਸੁੱਟ ਦੇ, ਕੱਲ ਨੂੰ ਧੋ ਦੂੰਗੀ। ਅੱਜ ਤੇ ਮੇਰੇ ਬੱਚਿਆਂ ਨੇ ਕੱਲ ਨੂੰ ਜਾਣਾ ਸਕੂਲ, ਮੇਰੇ ਕੋਲ ਆਪਣੇ ਬੱਚਿਆਂ ਦੀਆਂ ਹੀ ਵਰਦੀਆਂ ਧੋਪਣੀਆਂ ਵਾ, ਕੱਲ ਨੂੰ ਹਾਂ ਧੁੱਪ ਜਾਣਗੇ।
ਚੱਲ ਠੀਕ ਆ, ਆ ਲੈ ਕੱਪੜੇ, ਤੂੰ ਕੱਲ ਨੂੰ ਧੋ ਦੀ ਤੇ ਮੈਂ ਆਪਣੇ ਜੋਗੀ ਰੋਟੀ ਪਕਾ ਕੇ ਖਾ ਲੈਣੀ, ਨਾਲੇ ਮੰਮੀ ਡੈਡੀ ਜੀ ਨੂੰ ਖਵਾਲ ਦਿੰਨੀ ਆ, ਤੇਰੇ ਜੋਗੀ ਰਹਿਣ ਦੇਣੀ, ਤੂੰ ਵੀ ਬਣਾ ਕੇ ਖਾ ਲਈ। ਬੇਸ਼ੱਕ ਅੱਜ ਬਣਾ ਕੇ ਖਾ ਲਾ ਤੇ ਬੇਸ਼ੱਕ ਕੱਲ ਬਣਾ ਕੇ ਖਾ ਲਈ।
ਬੜੀ ਤੈਅ ਵਿਗੜੀ ਹੈ ਜਨਾਨੀ ਦੀ, ਇਹਨੂੰ ਸੂਤਰ ਕਰਨਾ ਹੀ ਪੈਣਾ ਮੈਨੂੰ। ਇਹਨੇ ਉਹਨਾਂ ਤੱਕ ਨਹੀਂ ਹਟਣਾ ਜਿੰਨਾ ਤੱਕ ਮੇਰੇ ਗਲ 'ਚ ਰੱਸਾ ਨਾ ਪਾਇਆ। ਆਪ ਤੇ ਨੱਠ ਕੇ ਮੰਮੀ ਵੱਲ ਜਾਂਦੀ ਹੈ ਨਾ ਸ਼ਿਕਾਇਤਾਂ ਮੇਰੀਆਂ ਲਾਉਣ, ਮਾੜੀ ਜੀ ਕੋਈ ਤਿੜਫਿੜ ਹੁੰਦੀ ਤੇ। ਅੱਜ ਮੈਂ ਲਾ ਕੇ ਆਉਣੀ ਆ ਵੀ ਆਹ ਕੰਮ ਕਰਨ ਡਈ ਆ ਇਹ। ਮੇਰਾ ਸਿਰ ਸਾਨ ਥੋੜੀ ਆ ਕਿ ਮੈਂ ਹੀ ਕੱਪੜੇ ਧੋਣੇ ਆ। ਜੇ ਤੂੰ ਰੋਟੀ ਪਾਣੀ ਕਰਨ ਡੈ ਪਈ ਤਾਂ ਤੂੰ ਦੁਨੀਆ ਦਾ ਕੋਈ ਅਲੱਗ ਕੰਮ ਕਰਨ ਡਈ ਆ। ਤੈਨੂੰ ਨਹੀਂ ਪਤਾ ਟੱਬਰ ਵਾ ਤੇ ਮੈਂ ਇਹਦੀਆਂ ਪਕਾਉਣੀਆਂ ਵਾ। ਮੱਲਾਂ ਤੇ ਤੂੰ ਵੱਡੀਆਂ ਵੱਡੀਆਂ ਮਾਰਦੀ ਆ ਤਾਂ ਤੈਨੂੰ ਮੇਰੀਆਂ ਦੋ ਟਿੱਕੀਆਂ ਸੁੱਟਦੀ ਨੂੰ ਭਾਰ ਆਉਂਦਾ, ਉਹਦੇ ਇਹ ਮਿਹਣੇ ਮਾਰਦੀ ਆ।
ਮੰਮੀ, ਵੇਖਿਆ ਤੇਰੀ ਨੂੰਹ ਦੀ ਜ਼ਬਾਨ ਕਿੱਡੀ ਆ? ਕੱਪੜੇ ਮੈਨੂੰ ਧੋਂਦੀ ਧੋਂਦੀ ਨੂੰ ਟੋਕ ਕੇ ਗਈ ਆ। ਭਲਾ ਮੈਂ ਤੁਹਾਡੇ ਕੱਪੜੇ ਧੋਣ ਵਾਲੇ ਰਹਿਣ ਦੇਣੇ ਸੀ? ਜੇ ਮੈਂ ਅੱਜ ਨਹੀਂ ਤੇ ਮੈਂ ਕੱਲ ਧੋ ਦੇਣੀ। ਇਹ ਕੋਈ ਅਹਿਸਾਨ ਥੋੜੀ ਆ? ਮੈਨੂੰ ਰੋਟੀ ਦਾ ਵੀ ਮਿਹਣਾ ਮਾਰ ਕੇ ਗਈ ਆ। ਮੈਂ ਇੱਥੇ ਘਰ 'ਚ ਕੋਈ ਅਲੋਕਾਰ ਢਿੱਡ ਭਰਦੀ ਆ? ਬਾਕੀ ਟੱਬਰ ਰੋਟੀ ਖਾਂਦਾ, ਮੇਰੀ ਰੋਟੀ ਜਿਹੜੀ ਨਾ ਦੀਦੀ ਨੂੰ ਚੁੱਭਦੀ ਆ, ਚੁੱਭਦੀ। ਮੇਰੀ ਰੋਟੀ ਸੁਣਾਉਂਦੀ ਆ ਵੀ ਤੂੰ ਵੀ ਕੱਲ ਲਾਹ ਕੇ ਖਾ ਲਈਂ। ਕੱਪੜੇ ਤੇ ਕੱਲ ਧੁੱਪ ਜਾਣਗੇ ਤੇ ਭੁੱਖਾ ਬੰਦਾ ਕਿੱਦਾਂ ਦਿਹਾੜੀ ਕੱਢੂਗਾ? ਉਹ ਇੱਕ ਦਿਨ ਛੱਡ ਕੇ ਰੋਟੀ ਖਾ ਸਕਦਾ ਵਾ?
ਸੰਦੀਪ, ਬਹੁਤੀ ਸਿਆਣੀ ਨਾ ਬਣ, ਮੈਂ ਦੋਵਾਂ ਵੱਲ ਵੇਖਣ ਡਈ ਆ। ਜੇ ਤੈਨੂੰ ਉਹਨੇ ਕੱਪੜੇ ਫੜਾਉਣ ਆਈ ਸੀ ਤਾਂ ਫੜ ਲੈਣੀ ਆ। ਉਹ ਵੀ ਤੇ ਰਸੋਈ ਦੇ ਵਿੱਚ ਵੜੀ ਰਹਿੰਦੀ ਆ। ਉਹਨੇ ਨੀ ਕਦੀ ਆਖਿਆ ਵੀ ਆਹ ਲੈ ਸੰਦੀਪ, ਤੂੰ ਰੋਟੀ ਆਪਣੀ ਵੱਖਰੀ ਲਾਹ ਲਾ। ਉਹ ਸਾਰੇ ਟੱਬਰ ਦੀਆਂ ਰੋਟੀਆਂ ਲਾਹੁੰਦੀ ਆ। ਤਾਂ ਤੈਨੂੰ ਕੀ, ਤੂੰ ਕੀ ਅੱਧੇ ਲੀੜੇ ਚੁੱਕ ਕੇ ਲਿਆਈ? ਜੇ ਦੇਣ ਆਈ ਸੀ ਤੈਨੂੰ ਤਾਂ ਤੂੰ ਰੱਖ ਲੈਣੀ ਓ, ਧੋਣੀ ਓ ਲੀੜੇ। ਐਦਾਂ ਦੀ ਤੂੰ ਕਿਉਂ ਗੱਲ ਕੀਤੀ ਵੀ ਮੈਂ ਕੱਲ ਨੂੰ ਧੋ ਦੂੰ? ਜਿੰਨੇ ਅੱਜ ਪਾਉਣੇ ਆ, ਉਹ ਕੱਲ ਨੂੰ ਕੀ ਕਰੂਗਾ ਤੇਰੇ ਲੀੜੇ ਧੋਤਿਆਂ ਨੂੰ? ਸੰਦੀਪ, ਤੈਨੂੰ ਪਤਾ ਵਾ ਕਿ ਮੇਰੇ ਸੱਟ ਲੱਗੀ ਆ, ਮੈਂ ਤਾਂ ਕੁਛ ਕਰ ਨਹੀਂ ਸਕਦੀ। ਤੈਨੂੰ ਉਹਦੇ ਨਾਲ ਕੰਮ ਕਰਨਾ ਪੈਣਾ ਵਾ ਬਰਾਬਰ ਦਾ ਹੀ। ਉਹ ਜੇ ਤੈਨੂੰ ਕੱਪੜੇ ਦੇਣ ਗਈ ਨਾ ਤਾਂ ਤੂੰ ਰੱਖ ਲੈਣੀ ਓ, ਧੋਣੀ ਓ। ਅੱਗੇ ਤੇ ਮੈਂ ਤੇਰੇ ਵੰਡੇ ਦਾ ਕੰਮ ਕਰ ਲੈਂਦੀ ਸੀ, ਹੁਣ ਤੈਨੂੰ ਉਹਦੇ ਨਾਲ ਕੰਮ ਕਰਾਉਣਾ ਪੈਣਾ ਵਾ। ਹੁਣ ਨਹੀਂ ਮੇਰੇ ਕੋਲ ਹੋਣਾ।
ਹਾਏ ਹਾਏ ਰੱਬਾ, ਮੇਰੇ ਲੇਖ ਫੁੱਟੇ ਸੀਗੇ ਜਿਹੜੇ ਮੈਂ ਤੁਹਾਡੇ ਕੋਲ ਸ਼ਿਕਾਇਤਾਂ ਲੈ ਕੇ ਆ ਗਈ ਆ। ਮੰਮੀ, ਇਹ ਗੱਲ ਦਾ ਤੇ ਮੈਨੂੰ ਪਹਿਲਾਂ ਪਤਾ ਸੀ ਕਿ ਜਿੱਦਾਂ ਮਰਜ਼ੀ ਆ ਮੈਂ ਤੇਰੇ ਕੋਲ ਸ਼ਿਕਾਇਤ ਲੈ ਕੇ ਆਈ, ਤੁਸੀਂ ਤਾਂ ਪਾਸਾ ਉਹਦਾ ਹੀ ਥੱਲਣਾ, ਇੰਨੀ ਗੱਲ ਦਾ ਤੇ ਮੈਨੂੰ ਪਤਾ ਵਾ। ਕਦੀ ਮੇਰਾ ਵੀ ਆਖਿਆ ਵਾ ਵੀ ਹਾਂ ਪੁੱਤ, ਤੇਰੀ ਗੱਲ ਤੇ ਵੀ ਆ ਪਰਦਾ ਮੈਂ ਪਾਵਾਂ, ਤੇਰੀ ਗੱਲ ਵੀ ਸੱਚੀ ਆ? ਸਾਰੀ ਉਮਰ ਮਾਤਾ ਤੇਰੀ ਲੰਘ ਜਾਣੀ ਵੱਡੀ ਦੇ ਪਰਦੇ ਪਾਉਂਦਿਆਂ, ਵੱਡੀ ਦੀਆਂ ਗੱਲਾਂ ਛਪਾਉਂਦਿਆਂ। ਅੱਖੀਂ ਵੇਖ ਕੇ ਵੀ ਸਭ ਕੁਛ ਨਾ ਗੱਲ ਉਹਦੇ ਵੱਲ ਦੀ ਕੀਤੀ ਆ।
ਜ਼ਬਾਨ ਤੇ ਸੰਦੀਪ ਤੇਰੀ ਵੀ ਬੜੀ ਆ, ਅਗਲੀ ਨੇ ਵੀ ਚਾਰ ਸੁਣਾਉਣੀਆਂ ਸੀ, ਕਿੰਨਾ ਕੁ ਚਿਰ ਕੋਈ ਸਬਰ ਕਰ ਛੱਡੂਗਾ?
ਮੈਂ ਕਿਹਾ ਕੀ ਰੌਲੀ ਪੈਣ ਡਈ ਇੱਥੇ? ਆਪਣੇ ਰੌਲੀ ਨੇ ਤੁਹਾਡੀ ਨੇ ਅੱਗੇ ਤੇ ਚੰਦ ਚਾੜ੍ਹਿਆ। ਹੁਣ ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਵੀ ਕਿੰਨੇ ਕੁ ਕੱਪੜੇ ਆ ਉਹ। ਜੇ ਦੋ ਵੱਧ ਧੋਤੇ ਗਏ ਫੇਰ ਕੀ, ਜੇ ਘੱਟ ਧੋਤੇ ਗਏ ਫੇਰ ਕੀ? ਇੱਕ ਜਾਣੀ ਚੌਂਕੇ 'ਚ ਵੜ ਜਿਆ ਕਰੇ, ਇੱਕ ਜਾਣੀ ਉਤਲਾ ਕੰਮ ਕਰ ਲਿਆ ਕਰੇ। ਹੈਂ, ਤੂੰ ਉੱਠ ਚੱਲ, ਤੇਰੇ ਤੋਂ ਬਗੈਰ ਨਹੀਂ ਕੋਈ ਗੱਲ ਬਣਨੀ, ਤੇ ਚੱਲ ਚੱਲੀਏ ਦਵਾਈ ਲਿਆਈਏ। ਇਹਨਾਂ ਦਾ ਤੇ ਇਹੋ ਹੀ ਹਾਲ ਰਹਿਣਾ ਮੈਨੂੰ ਜਾਪਦਾ। ਅੱਗੇ ਨਿੱਕੀ ਬੋਲਦੀ ਸੀ ਨਾ ਤੇ ਵੱਡੀ ਚੁੱਪ ਰਹਿੰਦੀ ਸੀ, ਠੀਕ ਆ, ਹੁਣ ਵੱਡੀ ਵੀ ਬੋਲਣ ਲੱਗ ਪਈ ਆ ਨਾ। ਇਹ ਜਿਹੜੇ ਕੰਮ ਆ, ਤੂੰ ਉੱਠ ਤੇ ਦਵਾਈ ਲਿਆਈਏ, ਮੰਜੇ ਤੋਂ ਉੱਠ ਕੇ ਤੇ ਮੈਂ ਪਾ ਜੁੱਤੀ ਤੇ ਚੱਲ ਚੱਲੀਏ ਦਵਾਈ ਲੈਣ। ਇਹਨਾਂ ਦਾ ਇਹੋ ਹੀ ਹਾਲ ਰਹਿਣਾ ਵਾ, ਸਾਡਾ ਨੀ ਗਾ ਕੰਮ ਏਦਾਂ ਚੱਲਣਾ।
ਇਹ ਤਾਂ ਤਿੱਖੀਆਂ ਹੀ ਹੁੰਦੀਆਂ ਚਲੇ ਜਾਂਦੀਆਂ, ਤਿੱਖੀਆਂ ਹੀ ਹੁੰਦੀਆਂ ਚਲੇ।
ਹਾਏ।
ਕੀ ਭਾਰ ਨਹੀਂ ਪਿਆ?
ਭਾਰ ਨਹੀਂ ਪੈਂਦਾ।
ਉੱਠ ਤਾਂ ਸ਼ਮਾ, ਆ ਉਰੇ ਆ, ਤੇ ਲੱਤ ਤੇ ਭਾਰ ਪਾਉਣ ਲੱਗੀ ਮਾਂ ਤੇਰੀ, ਤੇਰੇ ਕੋ ਨੀਗਾ ਪਿਆ, ਡਿੱਗ ਨਾ ਪਵੇ, ਇਹਨੂੰ ਫੜ ਤੇ ਇੱਕ ਬੰਨੇ ਉਹ ਬਾਹੋਂ ਤੇ ਚੱਲੀਏ ਦਵਾਈ ਲੈਣ।
ਚੱਪਲਾਂ 'ਚ ਜਾਣਾ ਮੰਮੀ ਜੀ ਤੁਸੀਂ?
ਚੱਪਲਾਂ ਫਿਰ ਇੱਥੇ ਮੇਰੇ ਲਾਗੇ ਚੱਪਲਾਂ ਸੀ ਤੇ ਮੈਂ ਚੱਪਲਾਂ ਹੀ ਪਾ ਲਈਆਂ।
ਹਵਾ ਠੰਡੀ ਵਗਣ ਡਈ ਆ, ਪੈਰ ਤਾਂ ਠੰਡ ਨਾਲ ਉਦਾਂ ਹੀ ਸੁੰਨ ਹੋ ਜਾਣੇ ਆ, ਸੱਟ ਤੇ ਅੱਗੇ ਲੱਗੀ ਆ।
ਫੜ ਤੇ ਹੁਣ ਮੈਂ ਸਕਦੀ ਨਹੀਂ ਸੀ ਬੂਟ, ਕੀ ਕਰਾਂ ਹੁਣ?
ਜਰਾਬਾਂ ਤੇ ਨਹੀਂ ਪਾਉਣੀਆਂ?
ਨਹੀਂ, ਰਹਿਣ ਦੇ, ਕੋਈ ਨਹੀਂ।
ਬੂਟ ਜਿਹੜੇ ਨਾ ਵੀ ਠੰਡ ਨਾਲ ਆਕੜ ਗਏ ਆ।
ਮੈਂ ਕਿਹਾ ਸੁਖਵਿੰਦਰ, ਗੱਲ ਸੁਣ, ਪੈਸੇ ਲੈ ਲਏ ਆ?
ਆਹੋ, ਹੈਗੇ ਥੋੜੇ ਜਿਹੇ ਮੇਰੇ ਕੋਲ, ਲੈ ਲਏ ਆ, ਉਹ ਪ੍ਰਦੀਪ ਕੋਲੋਂ ਫੜ ਲਾਂਗੇ।
ਚੱਲ ਕੋਈ ਨਹੀਂ, ਫੜ ਤਾਂ ਲਵਾਂਗੇ, ਪਰ ਹੁਣ ਤਾਂ ਦੇਣੇ ਪੈਣੇ ਕਿ ਨਹੀਂ ਉੱਥੇ?
ਤੇ ਹੁਣ ਤੇ ਦੇਣ ਜੋਗੇ ਹੈਗੇ ਆ। ਆਏ ਹਾਏ।
ਧਿਆਨ ਨਾਲ ਮੰਮੀ ਜੀ।
ਧਿਆਨ ਹੀ ਆ, ਕੋਈ ਨਹੀਂ।
ਵਿੱਚ ਆ ਜੇ ਚੱਕੇ ਦੇ।
ਨਹੀਂ ਆਉਂਦਾ।
ਇੰਨੀ ਜਿੱਦ, ਉੱਥੇ ਹੀ ਕੱਪੜੇ ਪਏ ਰਹਿਣ ਦਿੱਤੇ ਆ, ਨਹੀਂ ਧੋਤੇ ਸੰਦੀਪ ਨੇ। ਪਰ ਮੇਰੇ ਕੋਲ ਤੇ ਇਦਾਂ ਨਹੀਂ ਹੋਇਆ ਕਿ ਮੈਂ ਇਹਦੇ ਬੰਦੇ ਦੀਆਂ ਰੋਟੀਆਂ ਸੱਟ ਦਿੰਦੀ। ਹਾਏ, ਮੇਰੀ ਧੀ ਹੀ, ਤਾਂ ਕਰਕੇ ਇਹਨੇ ਇਹਦੇ ਕੱਪੜੇ ਵੱਖ ਰੱਖ ਦਿੱਤੇ। ਹਾਏ, ਇਹਨੂੰ ਮਾਸਾ ਜਿੰਨਾ ਨਹੀਂ ਹੋਇਆ। ਮੇਰੀ ਧੀ, ਮੇਰੀ ਤੇ ਧੀ ਜਾਨ ਤੋਂ ਵੀ ਪਿਆਰੀ ਮੈਨੂੰ, ਪੁੱਤਾਂ ਨਾਲੋਂ ਕਿਤੇ ਵੱਧ ਕੇ। ਧੀਆਂ ਕਿਹੜੀਆਂ ਰਾਤ ਉੱਠ ਉੱਠ ਕੇ ਖਾਂਦੀਆਂ। ਇਹਦਾ ਕਿੱਦਾਂ ਹੌਸਲਾ ਪਿਆ ਮੇਰੀ ਕੁੜੀ ਦੇ ਕੱਪੜੇ ਵੱਖ ਕਰਨ ਦਾ? ਮੈਂ ਤੇ ਕਦੀ ਹਰ ਗੁਣ ਤੇ ਨਵੀਂ ਵਿੱਚ ਫਰਕ ਨਹੀਂ ਸਮਝਿਆ। ਹਾਏ ਹਾਏ, ਮੈਂ ਆਪਣੇ ਹੱਥੀਂ ਸਿਰ ਵਾਹਵਾਂ, ਮੂੰਹ ਹੱਥ ਧੋਵਾਂ ਤੇ ਗਰਮ ਗਰਮ ਰੋਟੀ ਬੱਚਿਆਂ ਨੂੰ ਦੇਵਾਂ। ਇਹਨੇ ਨਹੀਂ ਚੰਗਾ ਕੀਤਾ। ਅਹੇ ਮੈਂ ਆਪਣੇ ਬੱਚਿਆਂ ਦੇ ਕੱਪੜੇ ਧੋਣ ਲੱਗੀ ਆ। ਨਾ ਕੀ ਗੱਲ, ਮਾਂ ਤੇ ਨੇ ਹੁਣ ਤੋਂ ਹੀ ਪਰਾਈ ਕਰਤੀ। ਇਹਦਾ ਮਤਲਬ ਤੇ ਇਹ ਆ ਕਿ ਇਹਦੇ ਦਿਲ ਵਿੱਚ ਮੇਰੀ ਧੀ ਲਈ ਮਾਸਾ ਜਿੰਨਾ ਪਿਆਰ ਨਹੀਂ ਹੈਗਾ। ਪਰ ਇਹਨੂੰ ਇਸ ਗੱਲ ਦੀ ਸਾਰ ਕਿੱਥੋਂ ਕਿ ਦੁੱਖ ਸੁੱਖ ਕੌਣ ਵੰਡਾਉਂਦਾ ਵਾ। ਧੀਆਂ ਤੇ ਮਾਪਿਆਂ ਤੋਂ ਕਹਿਰ ਦੁੱਖ ਵੰਡਾਉਂਦੀਆਂ ਤੇ ਪੁੱਤ ਵੰਡਾਉਂਦੇ ਜ਼ਮੀਨ। ਬੇਸ਼ੱਕ ਪੁੱਤ ਵੀ ਬਹੁਤ ਕਰਦੇ ਆ, ਪਰ ਜਿੰਨਾ ਧੀਆਂ ਕਰਦੀਆਂ ਨਾ, ਓਨਾ ਨਹੀਂ ਕੋਈ ਕਰ ਸਕਦਾ। ਪਰ ਇਹਨੂੰ ਨਾ ਉਮਰ ਦੇ ਹਿਸਾਬ ਨਾਲ ਜਾ ਕੇ ਪਤਾ ਲੱਗਣਾ ਕਿ ਧੀਆਂ ਕੀ ਚੀਜ਼ ਹੁੰਦੀਆਂ। ਖਰਿਆ ਇਹਨੂੰ ਇਹੋ ਹੀ ਮਾਣ ਵਾ ਕਿ ਮੇਰੇ ਦੋ ਮੁੰਡੇ ਆ ਤੇ ਇਹਨੂੰ ਰੱਬ ਨੇ ਪੁੱਤ ਨਹੀਂ ਦਿੱਤਾ।
ਪਰ ਮੈਂ ਤੇ ਇੰਨੀ ਗੱਲ ਨਹੀਂ ਸੀ ਮਨ ਵਿੱਚ ਰੱਖੀ। ਮੈਨੂੰ ਤੇ ਇਹੋ ਹੀ ਬੜਾ ਮਾਣ ਸੀ ਕਿ ਮੇਰੀ ਧੀ ਦੇ ਦੋ ਵੀਰ ਵਾ ਤੇ ਭੈਣਾਂ ਵੀਰਾਂ ਤੋਂ ਜਾਨ ਵਾਰਦੀਆਂ, ਤੇ ਮੇਰੀ ਧੀ ਵਾਰਦੀ ਵੀ ਆ। ਸੰਦੀਪ, ਕਿੱਦਾਂ ਦੀਆਂ ਮੇਰਾਂ ਤੇਰਾਂ ਤੂੰ ਪਾਉਣ ਲੱਗ ਗਈ ਆ? ਮੈਨੂੰ ਤੇ ਡਰ ਹੀ ਲੱਗਣ ਡਿਆ, ਇਦਾਂ ਲੱਗਣ ਡਿਆ ਕਿ ਤੂੰ ਸਾਡੇ ਨਾਲ ਰਹਿਣਾ ਹੀ ਨਹੀਂ ਚਾਹੁੰਦੀ। ਚੱਲ ਕੋਈ ਨਹੀਂ ਮਨਾ, ਕੱਪੜੇ ਹੀ ਆ ਨਾ। ਪਰ ਇਹਨੇ ਤੇ ਇੰਨੀ ਗੱਲ ਕਰਕੇ ਨਾ ਮੇਰਾ ਸੀਨਾ ਸੰਨੀ ਸੰਨੀ ਕਰ ਦਿੱਤਾ। ਇਹ ਤੇਰ ਮੇਰ ਤੇ ਆ ਗਈ ਹੁਣ, ਖਰਿਆ ਕੀ ਚਾਹੁੰਦੀ ਆ। ਪਰ ਮਨ ਮੇਰਾ ਬੜਾ ਦੁਖੀ ਹੋਇਆ। ਕਿੱਡਾ ਵੱਡਾ ਹੌਸਲਾ ਕਰਕੇ ਤੇ ਵੱਖਰੇ ਸੁੱਟ ਗਈ ਆ। ਧੋ ਤੇ ਮੈਂ ਲਊਂਗੀ।